ਧੱਦਾ ਧਰਮ ਧਰੇ ਧਰਮਾ ਪੁਰ ਗੁਣਕਾਰੀ ਮਨ ਧੀਰਾ, ਧੱਦੈ ਧੂਲ ਪੜੈ ਮੁਖ ਮਸਤਕ ਕੰਚਨ ਭਏ ਮਨੂਰਾ।
ਧੱਦਾ ਧਰਮ ਪਰੈ ਧਰਮਾਪੁਰ
ਹੂੰ
ਗੁਣਕਾਰੀ ਮਨ ਧੀਰਾ।
ਹਾਂਜੀ।
ਪਹਿਲਾਂ ਤਾਂ ਮਨ ਹੋਵੇ ਗੁਣਕਾਰੀ,
ਅੱਛਾ ਜੀ।
ਫਿਰ ਉਹ ਧਰਮ ਧਾਰਨ ਕਰੇ।
ਹੂੰ
ਧੱਦਾ ਧਰਮ ਧਰੇ
ਧਰਮਾ ਹਾਂਜੀ।
ਧਰਮਾਪੁਰ, ਕਿੱਥੇ ਧਰੇ ਧਰਮਾਪੁਰ? ਹਿਰਦੇ 'ਚ ਰੱਖੇ, ਜਿੱਥੇ ਧਰਮ ਰਾਜ ਬੈਠਾ ਧਰਮ ਉੱਥੇ ਧਾਰਨ ਕਰੇ।
ਅੱਛਾ।
ਬਾਹਰ ਬਾਹਰਲੇ ਸਰੀਰ ਤੇ ਕੱਪੜੇ ਨਾ ਬਦਲ ਲਵੇ,
ਹੂੰ ਹੂੰ
ਹਿਰਦੇ ਧਾਰਨ ਕਰੇ ਧਰਮ ਨੂੰ।
ਅੱਛਾ ਜੀ।
ਜੇ ਬਾਹਰਲੇ ਕੱਪੜੇ ਧਾਰਨ ਕਰ ਲਏ, ਧਰਮ ਧਾਰਨ ਨਹੀਂ ਹੋਇਆ।
ਅੱਛਾ ਜੀ।
ਆਹ ਜੇ ਅੰਮ੍ਰਿਤ ਪੀ ਲਿਆ ਨਾ, ਪੰਜ ਚੂੜੇ ਪੇਟ 'ਚ ਰਹਿ ਗਏ, ਧਰਮ ਧਾਰਨ ਨਹੀਂ ਹੋਇਆ।
ਅੱਛਾ ਜੀ।
ਜੇ ਤਬਦੀਲੀ ਨਹੀਂ ਆਈ ਮਨ 'ਚ, ਧਰਮ ਧਾਰਨ ਨਹੀਂ ਹੋਇਆ।
ਹੂੰ
ਗੁਣਕਾਰੀ ਮਨ ਧੀਰਾ, ਗੁਣਕਾਰੀ ਮਨ ਜਿਉਂ ਜਿਉਂ ਗੁਣਕਾਰੀ ਹੁੰਦਾ ਚਲਿਆ ਜਾਊ, ਓਨਾ ਹੀ ਮਨ ਧੀਰਵਾਨ ਹੁੰਦਾ ਚਲਿਆ, ਟਿਕਦਾ ਚਲਿਆ ਜਾਊ।
ਠੀਕ ਹੈ ਜੀ।
ਨਿਸ਼ਾਨੀ ਉਹ ਗੁਣਕਾਰੀ ਹੋਣ ਦੀ ਧੀਰਜ ਹੋਈ ਜਾਣ, ਟਿਕੀ ਜਾਣ,
ਹੂੰ ਹੂੰ
ਚਿੰਤਾ ਤੋਂ ਮੁਕਤ ਹੋਈ ਜਾਣ।
ਠੀਕ ਹੈ ਜੀ।
ਧੱਦੈ ਧੂੜ ਪਰੈ ਮੁਖ ਮਸਤਕ ਕੰਚਨ ਭਏ ਮਨੂਰਾ।
ਹੂੰ
ਇਹਦੇ ਧੂੜ ਪੈਂਦੀ ਹੈ ਮੁਖ ਮਸਤਕ ਤੇ ਜੇ ਧੱਦੈ,
ਹੂੰ
ਜੇ ਗਿਆਨ ਦੀ ਧੂੜ ਪੈਂਦੀ ਰਹੇ, ਸਿੱਖਿਆ ਲੈਂਦਾ ਰਹੇ ਗੁਰੂ ਦੀ, ਕੰਚਨ ਭਏ ਮਨੂਰਾ, ਮਨੂਰ ਵੀ ਕੰਚਨ ਹੋ ਜਾਊਗਾ।
ਹੂੰ
ਮਨੂਰ ਸੜੇ ਹੋਏ ਗਲੇ ਹੋਏ ਲੋਹੇ ਨੂੰ ਕਹਿੰਦੇ।
ਅੱਛਾ ਜੀ।
ਜੇ ਅੱਗ ਚ ਪਾ ਦਈਏ ਸੁਆਹ ਹੋ ਜਾਂਦੀ ਹੈ। ਕਹਿੰਦੇ ਅੱਗ ਚ ਪਾਉਣ ਦੀ ਲੋੜ ਨਹੀਂ,
ਹੂੰ
ਗੁਰ ਸ਼ਬਦ ਸੁਣਦਾ ਰਹੇ, ਮਨੂਰ ਵੀ ਕੰਚਨ ਹੋ ਜਾਊਗਾ।
ਠੀਕ ਹੈ ਜੀ।
ਕੰਚਨ ਭਏ ਮਨੂਰਾ, ਕਹੇ ਜੀ ਵੀ ਅਵਸਥਾ ਹੋਵੇ ਠੀਕ ਹੋ ਜਾਊਗੀ।
ਹੂੰ ਠੀਕ ਹੈ ਜੀ। ਹਾਂਜੀ। ਧੰਨ ਤਰਣੀ ਧਰ ਆਪ ਅਜੂਨੀ, ਤੋਲ ਬੋਲ ਸੱਚ ਪੂਰਾ ਕਰਤੇ।
ਧਰਨੀ ਧਰ ਆਪ ਅਜੂਨੀ ਤੋਲ ਬੋਲ ਸੱਚ ਪੂਰਾ, ਕਰਤੇ ਕੀ ਮਿਤ ਕਰਤਾ ਜਾਣ ਤੈ ਜਾਣ ਗੁਰ ਸੂਰਾ।
ਹਾਂਜੀ। ਹਾਂ ਹਾਂ।
ਧੰਨ ਧਰਨੀ ਧਰ, ਜਿਹਨੇ ਸਾਰੀ ਧਰਨੀ ਧਾਰਨ ਕੀਤੀ ਹੋਈ ਹੈ,
ਅੱਛਾ ਜੀ।
ਜਿਹਨੇ ਸਾਰੀ ਧਰਤੀ ਨੂੰ ਆਸਰਾ ਦਿੱਤਾ ਹੋਇਆ ਹੈ, ਉਹ ਧੰਨ
ਹੂੰ ਹੂੰ ਹੂੰ
ਉਹ ਧਰਮ ਤਾਂ ਯੋਗ ਹੈ।
ਹਾਂਜੀ।
ਆਪ ਅਜੋਨੀ ਹੈ, ਸਰੀਰ ਵੀ ਕੋਈ ਨਹੀਂ ਤਾਂ ਵੀ ਆਸਰਾ ਦੇਈ ਖੜਾ।
ਹਾਂ।
ਤੋਲ ਬੋਲ ਸੱਚ ਪੂਰਾ, ਤੋਲ ਕੇ ਬੋਲਦਾ ਹੈ ਇੱਕ ਗੱਲ, ਤੋਲ ਔਰ ਬੋਲ ਚ ਪੂਰਾ ਸੱਚ ਹੈ। ਤੋਲ ਲੋ ਬੋਲ ਨੂੰ, ਵਿਚਾਰ ਲੋ ਬੋਲ ਨੂੰ, ਕਿਤੋਂ ਵੀ ਕਮੀ ਨਹੀਂ ਨਿਕਲੂ, ਸੱਚ ਨਿਕਲੂਗਾ। ਤੋਲ ਬੋਲਦਾ ਪੂਰਾ ਸੱਚ ਹੈ।
ਹੂੰ
ਕਰਤੇ ਕੀ ਮਿਤ ਕਰਤਾ ਜਾਣੈ, ਕੈ ਜਾਣੈ ਗੁਰ ਸੂਰਾ।
ਹੂੰ
ਕਰਤੇ ਕੀ ਮਿਤੀ ਤਾਂ ਕਰਤੇ ਦੇ ਮਨ ਵਿੱਚ ਕੀ ਹੈ ਤਾਂ ਕਰਤਾ ਹੀ ਜਾਣਦਾ ਹੈ, ਜਾਂ ਫਿਰ ਕੋਈ ਗੁਰਸੂਰਾ ਜਾਣਦਾ ਹੈ।
ਠੀਕ। ਹੂੰ
ਜਿਹਨੂੰ ਜਣਾ ਦੇਵੇ, ਜਿਸ ਨੂੰ ਤੂੰ ਜਾਣਾ ਹੈ ਸੋਈ ਜਾਣ ਜਾਣੇ।
ਠੀਕ ਹੈ ਜੀ। ਕਰਤੇ ਤੋਂ ਭਾਵ ਪਰਮੇਸ਼ਰ ਹੋ ਗਿਆ ਜੀ।
ਹਾਂ,
ਠੀਕ ਹੈ, ਵੀ ਜਾਂ ਪਰਮੇਸ਼ਰ ਜਾਣਦਾ ਜਾਂ ਫਿਰ ਜਿਹਨੂੰ ਜਣਾ ਦੇਵੇ ਗੁਰ ਨੂੰ।
ਗੁਰਸੂਰੇ ਨੂੰ ਕਿਸੇ ਨੂੰ ਜਣਾ ਦੇਵੇ, ਉਹ ਜਾਣਦਾ।
ਠੀਕ ਹੈ ਜੀ। ਹਾਂ, ਕਹਿੰਦਾ ਮਤਲਬ ਪਰਮੇਸ਼ਰ ਕਰਤਾ Guru ਹੈ ਤੇ ਜਾਣਦਾ ਜਿਹਨੂੰ ਉਹ ਜਣਾਉਂਦਾ ਉਹ ਗੁਰ ਹੈ ਜੀ,
ਹਾਂਜੀ, ਉਹ ਗੁਰਦੇਵ ਹੈ।
ਗੁਰਦੇਵ ਹੈ। ਠੀਕ ਹੈ ਜੀ। ਇਸ ਜਿਹੜੀ ਪੰਕਤੀ ਹੈ ਇਹਦੇ ਬਾਰੇ ਇੱਕ ਦੋ ਪ੍ਰਚਲਿਤ ਕਹਾਣੀਆਂ ਵੀ ਹੈ ਜੀ ਕਿ ਪਾਠ ਕਰਦੇ ਸਮੇਂ ਜੇ ਆਪਾਂ ਇੱਕ ਗਲਤੀ ਕਰ ਜਾਈਏ ਮਾਤਰਾ ਦੀ, ਕਿ ਜੇ ਆਪਾਂ ਕਰਤੇ ਕੀ ਮਿਤ ਕਰਤਾ ਜਾਣੈ ਕੇ ਪੜ੍ਹ ਜਾਈਏ, ਕੇ ਜਾਣੈ ਗੁਰਸੂਰਾ, ਫਿਰ ਅਰਥ ਬਿਲਕੁਲ ਉਲਟ ਉਲਟ ਹੋ ਜਾਂਦੇ ਹੈ ਜੀ।
ਆਓ, ਗੁਰਸੂਰਾ ਦਾ ਸਭ ਕੁਝ ਜਾਣਦਾ ਹੀ ਹੈ, ਤਾਂ ਪਤਾ ਹੀ ਹੈ।
ਪਰ ਉਹ ਕਹਿੰਦੇ ਨਾ,
ਉਹਦੇ ਨਾਲ ਤਾਂ ਉਹਦੇ ਨਾਲ ਤਾਂ ਕੇ ਲੱਗੇ ਨਹੀਂ ਸਕਦਾ।
ਠੀਕ ਹੈ ਜੀ, ਪਰ ਉਹ ਜਿਹੜੇ ਆਪਣਾ ਪਾਠ ਸ਼ੁੱਧ ਦੀ ਗੱਲ ਦਲੀਲ ਦਿੰਦੇ ਆ, ਉਹ ਕਹਿੰਦੇ ਆ ਕਿ ਹਰੇਕ ਲਾਂ ਦਲਾਂ ਨੂੰ ਉਸ ਤਰ੍ਹਾਂ ਹੀ ਸੋਚ ਕੇ ਪੜ੍ਹਨਾ ਚਾਹੀਦਾ ਜਿਵੇਂ ਲਿਖੀ ਹੈ ਬਾਣੀ।
ਹਾਂਜੀ
ਔਰ ਇਹੀ ਪੰਕਤੀ ਉਹ ਆਮ ਜਿਹੜੀ ਹੈ ਕਹਾਣੀ ਦਸਮ ਪਾਤਸ਼ਾਹ ਦੇ ਸਮੇਂ ਕੋਈ ਗੱਲ ਹੋਈ ਸੀ ਉਹਦੇ ਨਾਲ ਇਹਨੂੰ ਸੰਜੋੜਦੇ। ਹਾਂਜੀ।
ਹਾਂਜੀ।